ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹਸਪੀਟਲ ਲੰਗਰ ਸੇਵਾ ਜਿਹੜੇ ਵਿੱਚ ਯੋਗਦਾਨ ਪਾਉਣ ਲਈ।
ਹਾਂਜੀ।
ਕੀ ਕਹਿਣਾ ਚਾਹੋਗੇ ਇਸ ਟਾਈਮ?
ਅ, ਜੋ ਇਹ ਉਪਰਾਲਾ ਸ਼ੁਰੂ ਹੋਇਆ ਆ ਇਸ ਸੰਸਥਾ ਵੱਲੋਂ, ਇਹ ਬਹੁਤ ਹੀ ਵਧੀਆ ਆ। ਦਾਨ ਪੁੰਨ ਜਿਹੜਾ ਆ ਉਹ ਕਈ ਤਰ੍ਹਾਂ ਦਾ ਹੁੰਦਾ, ਪਰ ਇਹ ਜਿਹੜਾ ਆ ਬਹੁਤ ਵਧੀਆ ਹੈ, ਕਿਉਂਕਿ ਸਿਵਲ ਹਸਪੀਟਲ 'ਚ ਲਗ- ਜ਼ਿਆਦਾਤਰ ਜਿਹੜੇ ਆ ਗਰੀਬ ਪਰਿਵਾਰ ਨਾਲ ਸੰਬੰਧ ਕਰ ਰੱਖਦੇ ਲੋਕ ਆਉਂਦੇ ਆ, ਤੇ ਇਹ ਭਾਜੀ ਹੁਣਾਂ ਦਾ, ਸਾਰੀ ਇਸ ਸੰਸਥਾ ਦਾ ਬਹੁਤ ਵਧੀਆ ਉਪਰਾਲਾ ਆ, ਤੇ ਸਾਨੂੰ ਬਹੁਤ ਖੁਸ਼ੀ ਆ ਕਿ ਅਸੀਂ ਇਸ ਵਿੱਚ ਯੋਗਦਾਨ ਪਾ ਰਹੇ ਆ। ਇਨ ਫਿਊਚਰ ਜਦੋਂ ਵੀ ਸਾਡੀ ਸੇਵਾ ਦੀ ਲੋੜ ਪਈ, ਅਸੀਂ ਹਰ ਟਾਈਮ ਹਾਜ਼ਰ ਰਵਾਂਗੇ। ਸਿਰਫ ਇੱਕ ਵਾਰੀ ਸਾਨੂੰ ਜਿਹੜਾ ਆ ਉਹ ਭਾਜੀ ਹੁਣੀ ਯਾਦ ਕਰਨ, ਅਸੀਂ ਉਸੇ ਟਾਈਮ ਇਨ ਫਿਊਚਰ ਜਦੋਂ ਵੀ ਅਸੀਂ ਬਿਲਕੁਲ ਰੈਡੀ ਰਵਾਂਗੇ ਕਿ ਇਹ ਸੇਵਾ ਲਗਾਤਾਰ, ਜਿਸ ਤਰ੍ਹਾਂ ਭਾਜੀ ਹੁਣਾਂ ਨੇ ਦੱਸਿਆ ਕਿ ਪਿਛਲੇ ਬਾਈ ਦਾ ਬਾਈ ਦਿਨਾਂ ਤੋਂ ਚੱਲ ਰਹੀ ਆ, ਇਸੇ ਤਰ੍ਹਾਂ ਅੱਗੇ ਵੀ ਜਦੋਂ ਵੀ ਸਾਨੂੰ ਹੁਕਮ ਕਰਨਗੇ, ਅਸੀਂ ਇਸ ਸੇਵਾ ਲਈ ਤਿਆਰ ਰਵਾਂਗੇ। ਇਸ ਤੋਂ ਇਲਾਵਾ ਹੋਰ ਅੱਗੇ ਵੀ ਜੇ ਇਸ ਸਿਸਟਮ ਨੂੰ ਵਧਾਉਣਾ ਚਾਹੁੰਦੇ, ਫਿਰ ਉਸ ਵਾਸਤੇ ਵੀ ਅਸੀਂ ਬਿਲਕੁਲ ਤਿਆਰ ਰਵਾਂਗੇ ਜੀ। Thank you.
ਹਾਂਜੀ ਰੌਲੀ ਸਾਹਿਬ, ਅੱਜ ਦੀ ਜਿਹੜੀ ਸੇਵਾ ਹੈ ਲੰਗਰ ਦੀ, ਇਹ ਕਿਸ ਪਰਿਵਾਰ ਵੱਲੋਂ, ਉਹਨਾਂ ਦੇ ਬਾਰੇ ਥੋੜੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਉਦਮ ਪ੍ਰੇਰਨਾ ਸਦਕਾ youth welfare club ਵੱਲੋਂ ਜੋ ਪਿਛਲੇ ਮਹੀਨੇ ਚਾਰ ਤਰੀਕ ਤੋਂ ਮਰੀਜ਼ਾਂ ਵਾਸਤੇ ਹਸਪੀਟਲ ਵਿਖੇ ਲੰਗਰ ਦੀ ਸੇਵਾ ਲਗਾਤਾਰ ਚੱਲ ਰਹੀ ਆ, ਅੱਜ ਸਰਦਾਰ ਗੁਰਮੁਖ ਸਿੰਘ ਜੀ ਦੇ ਪਰਿਵਾਰ ਵੱਲੋਂ ਇਸ ਸੇਵਾ ਵਿੱਚ ਯੋਗਦਾਨ ਪਾਇਆ ਗਿਆ। ਸੋ youth welfare club ਵੱਲੋਂ ਅਸੀਂ ਸਮੁੱਚੇ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਸੇਵਾ ਦੇ ਨਾਲ ਜੁੜੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਅੱਜ ਦੇ ਜਿਹੜੇ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, youth welfare club ਨ- ਨਕੋਦਰ ਵੱਲੋਂ ਸਿਵਲ ਹਸਪਤਾਲ ਵਿੱਚ ਜੋ ਰੋਜ਼ਾਨਾ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਉਸ ਵਿੱਚ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਯੋਗਦਾਨ ਦੇਣ ਤੇ ਆਪਣੀ ਸੇਵਾ ਨਿਭਾਉਣ। Thank you ਜੀ।